ਅਗਲੀ ਸੁਬਹ ਸਰਸਾ ਦਾ ਕਿਨਾਰਾ, ਜਿੱਥੇ ਸਭ ਤੋਂ ਦਰਦਨਾਕ ਵਿਛੋੜਾ ਹੋਵੇਗਾ।
ਚਰਨ ਕਮਲ ਪ੍ਰਭ ਹਿਰਦੈ ਧਿਆਏ। ਚਰਨ ਕਮਲ ਪ੍ਰਭ ਹਿਰਦੈ ਧਿਆਏ, ਰੋਗ ਗਏ ਸਗਲੇ ਸੁਖ ਪਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਾਡੇ ਨਾਲ ਗੁਰਦੁਆਰਾ ਵਿਛੋੜਾ ਸਾਹਿਬ ਤੋਂ ਮੌਜੂਦ ਨੇ ਜੀ ਗ੍ਰੰਥੀ ਭਾਈ ਸਾਹਿਬ ਜੀ ਅੰਮ੍ਰਿਤਪਾਲ ਸਿੰਘ ਜੀ, ਤੇ ਅਸੀਂ ਇਹਨਾਂ ਕੋਲੋਂ ਇੱਥੋਂ ਦੇ ਇਤਿਹਾਸ ਦੇ ਬਾਰੇ ਗੱਲਬਾਤ ਕਰਾਂਗੇ, ਥੋੜ੍ਹਾ ਜਿਹਾ ਜਾਣਾਂਗੇ। ਤੇ ਬਾਬਾ ਜੀ, ਸਭ ਤੋਂ ਪਹਿਲਾਂ ਮੈਂ ਤੁਹਾਡੇ ਕੋਲ ਇਹ ਪੁੱਛਣਾ ਚਾਹਾਂਗਾ ਜੀ ਕਿ ਸਰਸਾ ਨਦੀ ਦਾ ਵਿਛੋੜਾ ਜਿਹੜਾ ਹੈਗਾ, ਇਤਿਹਾਸ ਦਾ ਸਾਡਾ ਸਭ ਤੋਂ ਕਹਿ ਲਓ ਕਿ ਦਰਦਨਾਕ ਇੱਕ ਸਮਾਂ ਸੀਗਾ। 6 ਪੋਹ ਤੇ 7 ਪੋਹ ਦੀ ਮੱਧ ਦੀ ਰਾਤ ਤੋਂ ਬਾਅਦ ਜਦੋਂ 7 ਪੋਹ ਦੀ ਸਵੇਰ ਤੜਕੇ ਪਰਿਵਾਰ ਨੂੰ ਲੈ ਕੇ ਗੁਰੂ ਸਾਹਿਬਾਨ ਸਾਡੇ ਇੱਥੇ ਪਹੁੰਚੇ, ਤੇ ਉਸ ਤੋਂ ਅੱਗੇ ਦੇ ਬਾਰੇ ਜਿਹੜਾ ਹੈਗਾ ਤੁਸੀਂ ਸਾਨੂੰ ਥੋੜ੍ਹਾ ਜਿਹਾ ਵਿਸਥਾਰਪੂਰਵਕ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸਥਾਨ ਦੇ ਆਪ ਜੀ ਪਿੱਛੇ ਦਰਸ਼ਨ ਕਰ ਰਹੇ ਹੋ, ਉੱਚੀ ਸਥਾਨ ਤੇ ਇਹ ਪਹਾੜੀ ਹੁੰਦੀ ਸੀ, ਇਸ ਸਥਾਨ ਤੇ ਗੁਰੂ ਘਰ ਸੁਸ਼ੋਭਿਤ ਹੈ। ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਿੰਘਾਂ ਸਮੇਤ, ਪਰਿਵਾਰ ਸਮੇਤ 6 ਅਤੇ 7 ਪੋਹ ਦੀ ਦਰਮਿਆਨੀ ਰਾਤ ਤੋਂ ਬਾਅਦ ਅੰਮ੍ਰਿਤ ਵੇਲੇ ਇੱਥੇ ਪਹੁੰਚੇ। ਬਰਸਾਤ ਹੋ ਰਹੀ ਸੀ, ਸਰਸਾ ਪੂਰੇ ਉਫਾਨ ਤੇ ਸੀ। ਪਿੱਛੇ ਮੁਗਲਾਂ ਅਤੇ ਪਹਾੜੀ ਰਾਜਿਆਂ ਨੇ ਵਿਉਂਤਬੰਦੀ ਕਰਕੇ ਫਿਰ ਹਮਲਾ ਕਰਨਾ ਕੀਤਾ। ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਸੀ। ਭਾਈ ਜੀਵਨ ਸਿੰਘ ਜੀ ਅਤੇ ਹੋਰ ਸਿੰਘਾਂ ਨੇ ਬੜੀ ਹੀ ਦਲੇਰੀ ਨਾਲ ਉਹਨਾਂ ਦਾ ਟਾਕਰਾ ਕੀਤਾ ਤੇ ਸਮਾਪਤੀ ਉਪਰੰਤ ਗੁਰੂ ਸਾਹਿਬ ਜੀ ਅਤੇ ਸਿੰਘ ਅੱਗੇ ਨੂੰ ਤੁਰ ਪਏ। ਇਸ ਸਥਾਨ ਤੇ ਭਾਈ ਜੀਵਨ ਸਿੰਘ ਜੀ ਅਤੇ ਹੋਰ ਅਨੇਕਾਂ ਸਿੰਘਾਂ ਦੀ ਸ਼ਹਾਦਤ ਹੋਈ। ਪਾਣੀ ਦਾ ਵਹਾਅ ਤੇਜ਼ ਸੀ, ਕੋਈ ਸਿੰਘ ਕਿਤੇ ਜਾ ਕੇ ਲੱਗਿਆ, ਕੋਈ ਕਿਤੇ ਜਾ ਕੇ ਲੱਗਿਆ। ਗੁਰੂ ਸਾਹਿਬ ਜੀ ਅਤੇ ਸਿੰਘ ਇਹ ਚਮਕੌਰ ਸਾਹਿਬ ਵੱਲ ਨੂੰ ਕੂਚ ਕਰ ਗਏ। ਭਾਈ ਮਨੀ ਸਿੰਘ ਜੀ ਗੁਰੂ ਸਾਹਿਬ ਜੀ ਦੇ ਮਹਿਲ ਦਿੱਲੀ ਵੱਲ ਨੂੰ ਕੂਚ ਕਰ ਗਏ। ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਇਹ ਸਿਰਫ ਤਿੰਨੋਂ ਜਣੇ ਸਨ। ਇਹ ਵੀ ਦਰਿਆ ਦੇ ਨਾਲ ਨਾਲ ਕੂਚ ਕਰਦੇ ਹੋਏ ਕੁੰਮਾ ਮਾਸ਼ਕੀ ਦੇ ਸਥਾਨ ਤੇ ਪਹੁੰਚੇ।
ਠੀਕ ਹੈ ਜੀ। ਤੇ ਬਾਬਾ ਜੀ, ਮੈਂ ਜਾਣਨਾ ਚਾਹਾਂਗਾ ਕਿ ਜਦੋਂ 7 ਪੋਹ ਦੀ ਸਵੇਰ ਦਾ ਜਦੋਂ ਸਮਾਂ ਆਉਂਦਾ ਹੈ, ਉਦੋਂ ਉਸ ਦੌਰਾਨ ਇੱਥੇ ਉਸ ਘੜੀ ਨੂੰ ਯਾਦ ਕਰਦੇ ਹੋਏ ਕੀ ਆਪਾਂ ਮਤਲਬ ਸ਼ਰਧਾਂਜਲੀ ਦੇ ਤੌਰ ਤੇ ਜਾਂ ਦੁੱਖ ਨੂੰ ਬਤੀਤ ਕਰਨ ਲਈ ਕੀ ਆਪਾਂ ਇੱਥੇ ਬੰਦੋਬਸਤ ਕਰਦੇ ਹੈਗੇ?
ਸੰਗਤਾਂ ਆਪ ਮੁਹਾਰੇ ਇਸ ਸਥਾਨ ਤੇ ਇਹਨਾਂ ਦਿਨਾਂ ਵਿੱਚ ਪਹੁੰਚਦੀਆਂ ਹਨ। ਪੁਰਾਣੀ ਰਵਾਇਤ ਨੂੰ ਦੇਖਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਹਨ। ਕੱਲ੍ਹ ਠੀਕ 10 ਵਜੇ ਦੀਵਾਨ ਸੱਜਣਗੇ।
ਠੀਕ ਹੈ ਜੀ।
ਦੀਵਾਨ ਵਿੱਚ ਪੰਥ ਦੇ ਮਹਾਨ ਰਾਗੀ ਢਾਡੀ ਕਵੀਸ਼ਰੀ ਜਥੇ, ਸਿੰਘ ਸਾਹਿਬ ਗਿਆਨੀ ਗੁਰਗੱਜ ਸਿੰਘ ਜੀ, ਸੰਤ ਮਹਾਂਪੁਰਸ਼ ਸਾਰੇ ਹਾਜ਼ਰ ਹੋਣਗੇ ਅਤੇ ਉਹਨਾਂ ਵੱਲੋਂ ਇਹੀ ਸੰਦੇਸ਼ਾ ਹੈ, ਦੀਵਾਨ ਸਜਾਉਣ ਦਾ ਇਹੀ ਮਤਲਬ ਹੈ ਕਿ ਸਾਡੇ ਜੋ ਇਹ ਵਰਤਾਂਤ ਹੋਇਆ ਹੈ, ਅਸੀਂ ਉਸ ਨੂੰ ਦੁੱਖ ਨੂੰ ਮਹਿਸੂਸ ਕਰਨਾ ਕਰੀਏ। ਪੁਰਾਣੇ ਜੋ ਬਜ਼ੁਰਗ ਸਨ, ਉਹ ਇਹਨਾਂ ਦਿਨਾਂ ਵਿੱਚ ਆਪਣੇ ਘਰ ਵਿੱਚ ਮੰਜੇ 'ਤੇ ਨਹੀਂ ਸੌਂਦੇ ਸਨ, ਹੇਠਾਂ ਆਪਣੇ ਬਿਸਤਰ ਲਾ ਲੈਂਦੇ ਸੀ ਜਾਂ ਹੇਠਾਂ ਦਰੀਆਂ ਵਿਛਾ ਲੈਂਦੇ ਸਨ।
ਵਾਹਿਗੁਰੂ।
ਅੱਜ ਵੀ ਅਨੇਕਾਂ ਸਿੱਖ ਹਨ ਜੋ ਸ਼ਰਧਾ ਰੱਖਦੇ ਹਨ, ਕੋਈ ਠੰਡੇ ਪਾਣੀ ਨਾਲ ਨਹਾਉਂਦਾ ਇਹਨਾਂ ਦਿਨਾਂ ਵਿੱਚ, ਕੋਈ ਕਿਸੇ ਤਰ੍ਹਾਂ, ਕੋਈ ਕਿਸੇ ਤਰ੍ਹਾਂ, ਕੋਈ ਪਕਵਾਨ ਸਾਦਾ ਖਾਂਦਾ ਹੈ। ਆਪਣੀ ਆਪਣੀ ਸ਼ਰਧਾ ਹੈ, ਜਿੰਨੀ ਕਿਸੇ ਦੀ ਸ਼ਰਧਾ ਹੈ ਉਸ ਮੁਤਾਬਕ ਅਗਲਾ ਆਪਣੀ ਸ਼ਰਧਾ ਭੇਟ ਕਰਦਾ ਹੈ।
ਠੀਕ ਹੈ ਜੀ। ਤੇ ਤੁਸੀਂ ਅੱਜ ਕੱਲ੍ਹ ਦੀ ਜਿਹੜੀ ਸਾਡੀ ਨਵੀਂ ਪੀੜ੍ਹੀ ਹੈ, ਯੰਗ ਜਨਰੇਸ਼ਨ ਹੈ, ਉਹ ਜਿੱਦਾਂ ਸਾਡੇ ਇਤਿਹਾਸ ਤੋਂ ਜਿੱਦਾਂ ਕਾਫੀ ਜੇ ਕਹਿ ਲਈਏ ਕਿ ਪਿੱਛੇ ਨੂੰ ਤੁਰੇ ਜਾਂਦੇ ਨੇ, ਤੇ ਉਹਨਾਂ ਲਈ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਗੁਰੂ ਸਾਹਿਬਾਨ ਜੀ ਨੇ ਸਿੱਖੀ ਦੇ ਲਈ ਆਪਣਾ ਸਰਬੰਸ ਵਾਰਨਾ ਕਰਤਾ। ਅਸੀਂ ਅੱਜ ਕੀ ਕਰ ਰਹੇ ਹਾਂ? ਅਸੀਂ ਝਾਤ ਮਾਰੀਏ ਆਪਣੇ ਦਿਲਾਂ ਦੇ ਵਿੱਚ, ਅਸੀਂ ਆਪਣੇ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੇ ਹਾਂ, ਕਿਸ ਵਾਸਤੇ? ਪੈਸੇ ਵਾਸਤੇ।
ਬਿਲਕੁਲ।
ਪੈਸਾ ਕਿਸੇ ਹੱਦ ਤੱਕ ਜ਼ਰੂਰੀ ਹੈ, ਪਰ ਸਾਰਾ ਕੁਝ ਪੈਸਾ ਨਹੀਂ। ਕੋਈ ਆਪਣੇ ਕੇਸ ਕਤਲ ਕਰਾ ਰਿਹਾ ਹੈ, ਕੋਈ ਨੌਜਵਾਨ ਨਸ਼ੇ ਵੱਲ ਨੂੰ ਤੁਰ ਰਿਹਾ ਹੈ। ਉਹਨੂੰ ਇਹਨਾਂ ਦਿਨਾਂ ਵਿੱਚ ਇਸ ਸਥਾਨ 'ਤੇ ਆਉਣਾ ਚਾਹੀਦਾ ਅਤੇ ਮਹਿਸੂਸ ਕਰਨਾ ਚਾਹੀਦਾ। ਜਦੋਂ ਮਹਿਸੂਸ ਕਰੇਗਾ ਵੀ ਸਾਡੇ ਵੱਡੇ ਸਾਹਿਬਜ਼ਾਦਿਆਂ ਨੇ, ਛੋਟੇ ਸਾਹਿਬਜ਼ਾਦਿਆਂ ਨੇ, ਸਾਡੇ ਜੋ ਵੀਰ ਸਨ, ਉਹਨਾਂ ਨੇ ਇੰਨਾ ਸਾਡੇ ਵਾਸਤੇ ਕੀਤਾ, ਅਸੀਂ ਅੱਜ ਕਿਸ ਮੁਕਾਮ 'ਤੇ ਹੈ।
ਬਿਲਕੁਲ। ਉਹਨਾਂ ਦੀ
ਤਾਂ ਉਹਨਾਂ ਦੀ ਜ਼ਰੂਰ ਅੰਦਰੋਂ ਜੋ ਆਤਮਾ ਹੈ ਉਹ ਜ਼ਰੂਰ ਆਵਾਜ਼ ਕਰੇਗੀ ਕਿ ਸਾਨੂੰ ਜ਼ਰੂਰ ਸਿੱਖੀ ਨਾਲ ਜੁੜਨਾ ਚਾਹੀਦਾ ਹੈ। ਕਿਤੇ ਨਾ ਕਿਤੇ ਉਹ ਆਪਣੀ ਇਹਨਾਂ ਇਤਿਹਾਸਕ ਪਲਾਂ ਤੋਂ, ਇਤਿਹਾਸਕ ਵਿਰਾਸਤ ਤੋਂ ਦੂਰ ਹਨ, ਜਿਸ ਕਰਕੇ ਉਹ ਸਿੱਖੀ ਤੋਂ ਦੂਰ ਹੋ ਜਾਂਦੇ ਹਨ।
ਮਿਹਰਬਾਨੀ ਬਾਬਾ ਜੀ, ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਸਾ ਨਦੀ ਬਾਰਿਸ਼ ਕਰਕੇ ਪੂਰੀ ਭਰੀ ਹੋਈ ਸੀ। ਉੱਤੋਂ ਮੁਗਲਾਂ ਦੀ ਫੌਜ ਪਿੱਛਾ ਕਰ ਰਹੀ ਸੀ। ਠੰਡ, ਅੰਧੇਰਾ ਤੇ ਹਲਚਲ। ਇਸ ਧੱਕੇ ਮੁੱਕੀ ਵਿੱਚ ਪਰਿਵਾਰ ਇੱਕ ਦੂਜੇ ਤੋਂ ਵੱਖ ਹੋ ਗਿਆ। ਗੁਰੂ ਸਾਹਿਬ ਤੇ ਵੱਡੇ ਸਾਹਿਬਜ਼ਾਦੇ ਇੱਕ ਪਾਸੇ ਨਿਕਲ ਗਏ, ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਦੂਸਰੇ ਪਾਸੇ ਤੇ ਮਾਤਾ ਸਾਹਿਬ ਕੌਰ ਜੀ ਤੀਸਰੇ ਪਾਸੇ। ਇਹ ਸੀ ਵਿਛੋੜਾ, ਸਿੱਖ ਕੌਮ ਦਾ ਸਭ ਤੋਂ ਦਰਦਨਾਕ ਪਲ, ਜਦੋਂ ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ।
ਸਾਹਿਬਜ਼ਾਦੇ।